ਕਹਾਣੀ ਆ ਇੱਕ ਪਿੰਡ 'ਚ ਰਹਿੰਦੇ ਮੁੰਡੇ ਦੀ, ਜਿਹੜਾ ਦਿਮਾਗੋਂ ਥੋੜ੍ਹਾ ਜਿਹਾ ਪੈਦਲ ਹੁੰਦਾ। ਹੁਣ ਉਹ ਕੁੜੀ ਦੀ ਮਾਂ ਕਹਿੰਦੀ ਵੀ ਮੈਂ ਕਿਉਂ ਕਰਾਂ, ਕਹਿੰਦੀ ਤੇਰਾ ਲੱਲੂ ਤਾਂ ਪਹਿਲਾਂ ਹੀ ਕਮਲਾ ਗਾ, ਕਹਿੰਦੀ ਮੇਰੀ ਕੁੜੀ ਦਾ ਰੰਗ ਹੀ ਪੱਕਾ, ਫਿਰ ਕੀ ਹੋ ਗਿਆ। ਪਿੰਡ ਵਾਲੇ ਉਹਦੇ ਨਾਲ ਮਸ਼ਕਰੀਆਂ ਕਰਦੇ ਨੇ। ਉਹ ਇੰਨੀ ਪੱਕੇ ਰੰਗ ਦੀ ਸੀ ਵੀ ਉਹਨੂੰ ਦਿਨੇ ਵੀ ਉਹ ਤੋਂ ਡਰ ਲੱਗਦਾ ਸੀ। ਉਹਦੀ ਥਾਂ ਤੇ ਉੱਥੋਂ ਕੋਈ ਬੱਕਰੀ ਫੜਦੀ ਹੈ ਤੇ ਚੱਕ ਕੇ ਬੱਕਰੀ ਨੂੰ ਖੂਹ 'ਚ ਸਿੱਟ ਦਿੰਦੀ ਹੈ। ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਇੱਕ ਨਵੀਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਇਹ ਹੈ ਲੱਲੂ ਕਰੇ ਕਵੱਲੀਆਂ ਰੱਬ ਸਿੱਧੀਆਂ ਪਾਵੇ। ਇਹ ਕਹਾਣੀ ਆ ਇੱਕ ਪਿੰਡ 'ਚ ਰਹਿੰਦੇ ਮੁੰਡੇ ਦੀ, ਜਿਹੜਾ ਦਿਮਾਗੋਂ ਥੋੜ੍ਹਾ ਜਿਹਾ ਪੈਦਲ ਹੁੰਦਾ। ਸਾਰਾ ਪਿੰਡ ਉਹਨੂੰ ਲੱਲੂ ਲੱਲੂ ਕਹਿ ਕੇ ਬੁਲਾਉਂਦਾ। ਉਹ ਪੈਦਲ ਤਾਂ ਰਹਿ ਗਿਆ ਹੁੰਦਾ ਕਿਉਂਕਿ ਉਹਦੇ ਪਰਿਵਾਰ ਦੇ ਵਿੱਚ ਛੋਟੇ ਹੁੰਦੇ ਹੀ ਉਹ ਮੁੰਡਾ ਜਦੋਂ ਛੋਟਾ ਹੁੰਦਾ ਤਾਂ ਉਹਦੇ ਬਾਪ ਦੀ ਡੈਥ ਹੋ ਜਾਂਦੀ ਹੈ ਤੇ ਉਹਦੀ ਮਾਂ ਉਹਨੂੰ ਪਾਲਦੀ ਹੈ ਤੇ ਮਾਂ ਉਹਨੂੰ ਇੰਨੇ ਲਾਡ ਦੇ ਨਾਲ ਪਾਲਦੀ ਹੈ ਕਿ ਆਮ ਦੁਨੀਆ ਦੇ ਵਿੱਚ ਵਿਚਰਨ ਨਹੀਂ ਦਿੰਦੀ। ਹੁਣ ਹੁੰਦਾ ਕੀ ਹੈ ਵੀ ਲੱਲੂ ਵੱਡਾ ਹੋਣ ਲੱਗ ਜਾਂਦਾ ਤੇ ਲੱਲੂ ਦੀ ਇੱਕ ਦੂਰ ਦੀ ਮਾਸੀ ਹੁੰਦੀ ਆ ਤੇ ਉਹ ਮਾਸੀ ਦੀ ਕੁੜੀ ਹੁੰਦੀ ਆ ਜਿਹਨੂੰ ਕਾਲੋ ਕਹਿੰਦੇ ਨੇ। ਉਹਦਾ ਰੰਗ ਪੱਕਾ ਹੁੰਦਾ ਥੋੜ੍ਹਾ ਜਿਹਾ। ਹੁਣ ਜਦੋਂ ਲੱਲੂ ਵੱਡਾ ਹੋ ਜਾਂਦਾ ਤਾਂ ਲੱਲੂ ਦੀ ਮਾਂ ਉਹਦੀ ਮਾਸੀ ਨੂੰ ਕਹਿੰਦੀ ਹੈ, ਦੂਰ ਦੀ ਮਾਸੀ ਹੁੰਦੀ ਹੈ ਕੋਈ, ਇੱਕ ਤਾਂ ਹੁੰਦੀ ਹੈ ਵੀ ਮਾਂ ਦੀ ਭੈਣ ਹੈ ਨਾ, ਉੱਦਾਂ ਨਹੀਂ, ਕੋਈ ਦੂਰ ਦੀ ਮਾਸੀ ਹੁੰਦੀ ਹੈ। ਤੇ ਹੁਣ ਲੱਲੂ ਦੀ ਮਾਂ ਮਾਸੀ ਨੂੰ ਕਹਿੰਦੀ ਆ, ਕਹਿੰਦੀ ਵੀ ਤੇਰੀ ਕੁੜੀ ਦਾ ਵਿਆਹ ਸਾਡੇ ਲੱਲੂ ਨਾਲ ਕਰ ਦਿੰਦੇ ਆ। ਹੁਣ ਉਹ ਕੁੜੀ ਦੀ ਮਾਂ ਕਹਿੰਦੀ ਵੀ ਮੈਂ ਕਿਉਂ ਕਰਾਂ, ਕਹਿੰਦੀ ਤੇਰਾ ਲੱਲੂ ਤਾਂ ਪਹਿਲਾਂ ਹੀ ਕਮਲਾ ਗਾ, ਕਹਿੰਦੀ ਮੇਰੀ ਕੁੜੀ ਦਾ ਰੰਗ ਹੀ ਪੱਕਾ, ਫਿਰ ਕੀ ਹੋ ਗਿਆ, ਇਹਦਾ ਵਿਆਹ ਹੋ ਜਾਊਗਾ। ਟਾਈਮ ਲੰਘਦਾ, ਕੁੜੀ ਨੂੰ ਕੋਈ ਰਿਸ਼ਤਾ ਨਹੀਂ ਆਉਂਦਾ। ਹਾਰ ਕੇ ਉਹ ਕੀ ਕਰਦੇ ਆ, ਲੱਲੂ ਨਾਲ ਹੀ ਵਿਆਹ ਦੀ ਗੱਲ ਪੱਕੀ ਕਰ ਦਿੰਦੇ ਆ। ਹੁਣ ਸਾਰੇ ਪਿੰਡ 'ਚ ਗੱਲ ਉੱਡ ਜਾਂਦੀ ਆ ਵੀ ਲੱਲੂ ਦਾ ਵਿਆਹ ਪੱਕਾ ਹੋ ਗਿਆ, ਲੱਲੂ ਦਾ ਵਿਆਹ ਪੱਕਾ ਹੋ ਗਿਆ, ਤੇ ਪਿੰਡ ਵਾਲੇ ਉਹਦੇ ਨਾਲ ਮਸ਼ਕਰੀਆਂ ਕਰਦੇ ਨੇ। ਹੁਣ ਲੱਲੂ ਜਿੱਧਰ ਵੀ ਜਾਂਦਾ ਉਹਨੂੰ ਪੁੱਛਦੇ ਨੇ ਵੀ ਉਹ ਕੁੜੀ ਦਾ ਨਾਂ ਕਾਲੋ ਹੁੰਦਾ, ਵੀ ਕਾਲੋ ਕਿਵੇਂ ਆ, ਕਾਲੋ ਕਾਮਣੀ, ਦਿਨੇ ਵੀ ਡਰਾਵਣੀ, ਲੋਕ ਕਦੇ ਕੁਛ ਕਹਿੰਦੇ ਕਦੇ ਕੁਛ ਕਹਿੰਦੇ। ਮਤਲਬ ਉਹ ਇੰਨੀ ਪੱਕੇ ਰੰਗ ਦੀ ਸੀ ਵੀ ਉਹਨੂੰ ਦਿਨੇ ਵੀ ਉਹ ਤੋਂ ਡਰ ਲੱਗਦਾ ਸੀ। ਹੁਣ ਹੁੰਦਾ ਕੀ ਆ ਵੀ ਲੱਲੂ ਇੱਕ ਦਿਨ ਲੱਲੂ ਦੀ ਮਾਂ ਕਹਿੰਦੀ ਆ ਵੀ ਜਾ ਤੂੰ ਕਾਲੋ ਨੂੰ ਮਿਲ ਕੇ ਆ। ਲੱਲੂ ਚਲਿਆ ਜਾਂਦਾ। ਪਹਿਲਾਂ ਤਾਂ ਲੱਲੂ ਦੀਆਂ ਭਰਜਾਈਆਂ ਉਹਨੂੰ ਤੰਗ ਕਰਦੀਆਂ ਨੇ, ਕਹਿੰਦੀਆਂ ਕਾਲੋ ਨੂੰ ਮਿਲਣ ਚੱਲੇ ਆ। ਉਹ ਵੀ ਗੁੱਸੇ ਹੋ ਕੇ ਲੰਘ ਜਾਂਦਾ। ਉਹਨੂੰ ਚੰਗਾ ਨਹੀਂ ਲੱਗਦਾ ਹੁੰਦਾ ਵੀ ਕਾਲੋ ਨੂੰ ਕੋਈ ਕਾਲੋ ਕਹੇ, ਵੀ ਉਹਨੂੰ ਕਾਲੇ ਰੰਗ ਦੀ ਕਹੇ। ਉਹ ਕੀ ਕਰਦਾ, ਜਦੋਂ ਕਾਲੋ ਦੇ ਪਿੰਡ ਪਹੁੰਚਣ ਲੱਗਦਾ ਨਾ, ਖੂਹ ਦੇ ਉੱਤੇ ਕਾਲੋ ਪਾਣੀ ਭਰੀ ਜਾਂਦੀ ਹੁੰਦੀ ਆ, ਇਦੋਂ ਪਿੱਛੇ ਕੋਈ ਉਹਨੂੰ ਔਰਤ ਮਿਲਦੀ ਆ, ਕਹਿੰਦੀ ਭਾਈ ਤੂੰ ਲੱਲੂ ਆ? ਉਹ ਕਹਿੰਦਾ ਹਾਂਜੀ। ਕਹਿੰਦਾ ਤੂੰ ਕਾਲੋ ਨੂੰ ਮਿਲਣ ਆਇਆ? ਤੇ ਉਹ ਹੱਸ ਪੈਂਦੀ ਆ ਬੁੜੀ। ਭਾਈ ਲੱਲੂ ਨੂੰ ਗੁੱਸਾ ਚੜ੍ਹ ਜਾਂਦਾ, ਉਹ ਕਹਿੰਦਾ ਵੀ ਸਾਰਾ ਪਿੰਡ ਮੈਨੂੰ ਟਿੱਚਰਾਂ ਕਰੀ ਜਾਂਦਾ। ਅੱਗੇ ਕਾਲੋ ਹੁੰਦੀ ਆ ਜਿਹੜੀ, ਉਹ ਖੂਹ 'ਤੇ ਪਾਣੀ ਭਰੀ ਜਾਂਦੀ ਹੁੰਦੀ ਆ। ਉਹ ਕਾਲੋ ਨੂੰ ਕਹਿੰਦਾ ਵੀ ਮੈਨੂੰ ਸਾਰਾ ਪਿੰਡ ਟਿੱਚਰਾਂ ਕਰਦਾ, ਕਹਿੰਦਾ ਪਰ ਮੈਂ ਅੱਜ ਤੋਂ ਬਾਅਦ ਇਹ ਟਿੱਚਰਾਂ ਹੋਣ ਨਹੀਂ ਦੇਣੀਆਂ। ਉਹ ਕਹਿੰਦੀ ਕੀ ਕਰੇਂਗਾ ਤੂੰ ਉਹ ਇਹੋ ਜਿਹਾ? ਉਹ ਕੀ ਕਰਦਾ, ਕਾਲੋ ਨੂੰ ਚੱਕ ਕੇ ਖੂਹ ਦੇ ਵਿੱਚ ਸੁੱਟ ਦਿੰਦਾ। ਖੂਹ 'ਚ ਸਿੱਟ ਜਾਂਦਾ ਭਾਈ, ਸ਼ਾਮ ਨੂੰ ਘਰੇ ਵਗ ਜਾਂਦਾ। ਤੇ ਉਹਦੀ ਮਾਂ ਪੁੱਛਦੀ ਆ ਲੱਲੂ ਦੀ, ਕਹਿੰਦੀ ਕਾਲੋ ਕਿਵੇਂ ਸੀ ਭਾਈ, ਮੇਰੀ ਨੂੰਹ ਕਿਵੇਂ ਆ? ਉਹ ਕਹਿੰਦਾ ਮੈਂ ਤਾਂ ਅੱਜ ਤੋਂ ਕੰਮ ਹੀ ਨਹੀਂ ਨਿਬੇੜਦਾ, ਕਹਿੰਦਾ ਨਾ ਉਹਨੂੰ ਕੋਈ ਕਾਲੋ ਕਹੇ ਨਾ ਮੈਨੂੰ ਕੋਈ ਟਿੱਚਰਾਂ ਕਰੇ। ਕਹਿੰਦੀ ਕੀ ਕਰਤਾ? ਕਹਿੰਦਾ ਮੈਂ ਤਾਂ ਉਹਨੂੰ ਖੂਹ 'ਚ ਸਿੱਟਿਆ ਆ। ਉਹ ਕਹਿੰਦੀ ਓਹੋ, ਕਹਿੰਦੀ ਰਿਹਾ ਲੱਲੂ ਦਾ ਲੱਲੂ, ਕਰਤਾ ਉਹੀ ਕੰਮ। ਉਹ ਕਹਿੰਦੀ ਚੱਲ ਚੰਗਾ ਤੂੰ ਸੌਂ ਜਾ, ਕਹਿੰਦੀ ਮੈਂ ਦੇਖਦੀ ਹਾਂ। ਹੁਣ ਲੱਲੂ ਦੀ ਮਾਂ ਕੀ ਕਰਦੀ ਹੈ, ਪਿੰਡ 'ਚੋਂ ਕਿਸੇ ਹੋਰ ਔਰਤ ਨੂੰ ਨਾਲ ਲੈ ਕੇ ਖੂਹ ਕੋਲੇ ਜਾਂਦੀ ਆ। ਖੂਹ ਦੇ ਵਿੱਚੋਂ ਭਾਈ ਉਹ ਕੁੜੀ ਦੀ ਲਾਸ਼ ਨੂੰ ਬਾਹਰ ਕੱਢਦੀ ਆ, ਕਾਲੋ ਦੀ ਲਾਸ਼ ਨੂੰ ਕੱਢ ਕੇ ਦੱਬ ਦਿੰਦੀ ਆ। ਉਹਦੀ ਥਾਂ 'ਤੇ ਉੱਥੋਂ ਕੋਈ ਬੱਕਰੀ ਫੜਦੀ ਆ ਤੇ ਚੱਕ ਕੇ ਬੱਕਰੀ ਨੂੰ ਖੂਹ 'ਚ ਸਿੱਟ ਦਿੰਦੀ ਆ।
ਘਰੇ ਆਉਂਦੀ ਆ, ਘਰੇ ਕੀ ਕਰਦੀ ਆ, ਪਤਾਸੇ ਪਏ ਹੁੰਦੇ ਆ, ਪਤਾਸੇ ਚੱਕ ਕੇ ਕੋਠੇ 'ਤੇ ਛਿੜਕ ਦਿੰਦੀ ਆ, ਐਂ ਮਤਲਬ ਖਿਲਾਰ ਦਿੰਦੀ ਆ। ਹੁਣ ਜਦੋਂ ਤੜਕੇ ਨੂੰ ਲੱਲੂ ਉੱਠਦਾ ਤਾਂ ਲੱਲੂ ਦੀ ਮਾਂ ਕਹਿੰਦੀ ਜਾ ਕੋਠੇ 'ਤੇ ਜਾ ਕੇ ਦੇਖ ਕੇ ਆਵੇ ਮੀਂਹ ਕਿੰਨਾ ਪਿਆ ਸੀ ਆਪਣੇ ਪਤਾਸਿਆਂ ਪਤਾਸਿਆਂ ਦਾ ਮੀਂਹ ਪਿਆ ਰਾਤ। ਲੱਲੂ ਕਹਿੰਦਾ ਪਤਾਸਿਆਂ ਦਾ ਮੀਂਹ ਪਿਆ? ਲੱਲੂ ਭੱਜ ਕੇ ਕੋਠੇ 'ਤੇ ਚੜ੍ਹ ਜਾਂਦਾ, ਜਾ ਕੇ ਛੱਤ ਦੇ ਉੱਤੇ ਜਿਹੜੇ ਪਤਾਸੇ ਪਏ ਹੁੰਦੇ ਆ ਕੁਛ ਕੁ ਤਾਂ ਚੁੱਕ ਕੇ ਖਾ ਲੈਂਦਾ, ਕੁਛ ਐਂ ਗੱਫਿਆਂ 'ਚ ਭਰ ਕੇ ਥੱਲੇ ਲਿਆਉਂਦਾ। ਅਤੇ ਕਹਿੰਦਾ ਮਾਂ ਬੜਾ ਮੀਂਹ ਪਿਆ, ਕਹਿੰਦਾ ਇਹ ਤਾਂ ਪਤਾਸੇ ਪਤਾਸੇ ਹੋਏ ਪਏ ਨੇ। ਸ਼ਾਮ ਦਾ ਟਾਈਮ ਆਉਂਦਾ, ਕਾਲੋ ਦੇ ਘਰ ਦੇ ਕਾਲੋ ਨੂੰ ਲੱਭਦੇ ਫਿਰਦੇ ਹੁੰਦੇ, ਉਹ ਆ ਕੇ ਪੁੱਛਦਾ ਵੀ ਭਾਈ ਲੱਲੂ ਨੇ, ਲੱਲੂ ਕਹਿੰਦੇ ਕੱਲ੍ਹ ਮਿਲਣ ਗਿਆ ਸੀ ਉਹਨੂੰ, ਲੱਲੂ ਨੇ ਤਾਂ ਨਹੀਂ ਦੇਖੀ? ਉਹ ਕਹਿੰਦਾ, ਹੁਣ ਉਹ ਕਮਲਾ ਸੀਗਾ, ਉਹ ਕਹਿੰਦਾ ਜੀ ਕਾਲੋ ਨੂੰ ਤਾਂ ਕਹਿੰਦਾ ਮੈਂ ਖੂਹ 'ਚ ਸਿੱਟਤਾ। ਕਹਿੰਦੇ ਖੂਹ 'ਚ ਸਿੱਟਤਾ? ਭਾਈ ਉਹ ਗੁੱਸੇ ਹੋ ਜਾਂਦੇ ਨੇ ਉਹਦੇ ਘਰ ਦੇ ਤਾਂ, ਕਹਿੰਦੇ ਚੱਲ ਇਹਨੇ ਖੂਹ 'ਚ ਤਾਂ ਸਿੱਟਤਾ, ਹੁਣ ਕਹਿੰਦੇ ਚੱਲ ਕੱਢ ਫਿਰ। ਉਹ ਕੀ ਕਰਦੇ ਆ, ਉਹਨੂੰ ਨਾਲ ਲੈ ਜਾਂਦੇ ਆ ਅਤੇ ਲੱਲੂ ਨੂੰ ਕਹਿੰਦੇ ਵੀ ਜਾ ਖੂਹ 'ਚ ਉੱਤਰ ਜਾ ਅਤੇ ਕਾਲੋ ਨੂੰ ਕੱਢ ਕੇ ਲਿਆ। ਹੁਣ ਲੱਲੂ ਥੱਲੇ ਜਾਂਦਾ, ਜਾ ਕੇ ਜਦੋਂ ਉਹ ਹੱਥ ਹੁੱਥ ਮਾਰਦਾ ਤਾਂ ਟੋਹੰਦਾ, ਕਹਿੰਦਾ ਬਾਈ ਤੁਹਾਡੀ ਕੁੜੀ ਦੇ ਦੋ ਸਿੰਗ ਵੀ ਨੇ ਓਏ। ਉਹ ਕਹਿੰਦੇ ਨਾ ਯਾਰ ਕੁੜੀ ਦੇ ਥੋੜ੍ਹੀ ਸਿੰਗ ਹੁੰਦੇ ਆ, ਕਹਿੰਦਾ ਕਮਲਿਆ। ਉਹ ਕਹਿੰਦਾ ਇੱਕ ਪੂਛ ਵੀ ਆ। ਕਹਿੰਦਾ ਅੱਛਾ ਯਾਰ। ਅਤੇ ਉਹਦੇ ਘਰ ਦੇ ਹੈਰਾਨ ਹੋ ਜਾਂਦੇ ਵੀ ਕੀ ਕਮਲਾ ਕੀ ਕਮਲਾ ਮਾਰੀ ਜਾਂਦਾ ਇਹ। ਉਹ ਕਹਿੰਦਾ ਇਹ ਤਾਂ ਚਾਰ ਲੱਤਾਂ ਵੀ ਨੇ। ਉਹ ਕਹਿੰਦੇ ਕਮਲੇ ਨਾਲ ਕਿੱਥੇ ਮੱਥਾ ਲਾਇਆ। ਉਹ ਕਹਿੰਦੇ ਸਿੱਟੀ ਕਦੋਂ ਸੀ ਤੂੰ? ਕਹਿੰਦਾ ਜਿੱਦੇ ਪਤਾਸਿਆਂ ਦਾ ਮੀਂਹ ਪਿਆ ਸੀ। ਉਹ ਕਹਿੰਦਾ ਹੈ ਕਮਲਾ, ਸਾਰੀਆਂ ਹੀ ਗੱਲਾਂ ਕਮਲੀਆਂ। ਕਹਿੰਦੇ ਕਹਿੰਦੇ ਚੱਲ ਜਿਹੇ ਜਿਹੀ ਵੀ ਹੈਗੀ ਆ ਕੁੜੀ ਸਾਡੀ, ਉਹਨੂੰ ਬਾਹਰ ਕੱਢ ਦੇ ਵੀ ਆਹ ਰੱਸਾ ਸਿੱਟਤਾ ਇਹਦੇ ਨਾਲ ਬੰਨ੍ਹ ਦੇ। ਉਹ ਰੱਸੇ ਨਾਲ ਬੰਨ੍ਹ ਦਿੰਦਾ ਅਤੇ ਜਦੋਂ ਬਾਹਰ ਲਿਆਉਂਦੇ ਆ ਭਾਈ ਉਹ ਬੱਕਰੀ ਹੁੰਦੀ ਆ। ਉਹ ਕਹਿੰਦੇ ਵੀ ਇਹ ਤਾਂ ਲੱਲੂ ਆ, ਇਹ ਤਾਂ ਕਮਲਾ, ਕਹਿੰਦੇ ਇਹ ਤਾਂ ਕਮਲ ਕੁੱਟੀ ਜਾਂਦਾ। ਕਹਿੰਦਾ ਨਾ ਤਾਂ ਪਤਾਸਿਆਂ ਦਾ ਮੀਂਹ ਪਿਆ ਤੇ ਨਾ ਇਹਨੇ ਕੁੜੀ ਨੂੰ ਖੂਹ 'ਚ ਸਿੱਟਿਆ। ਜੇ ਹੁਣ ਲੱਲੂ ਦੇ ਸਹੁਰੇ ਨੂੰ ਪਤਾ ਲੱਗ ਜਾਂਦਾ ਵੀ ਲੱਲੂ ਨੇ ਕੁੜੀ ਨੂੰ ਖੂਹ 'ਚ ਧੱਕਾ ਦੇ ਕੇ ਮਾਰਤਾ, ਤਾਂ ਹੁਣ ਲੱਲੂ 'ਤੇ ਕਤਲ ਕੇਸ ਹੋ ਜਾਣਾ ਸੀ ਤੇ ਲੱਲੂ ਨੂੰ ਸਾਰੀ ਉਮਰ ਜੇਲ੍ਹ 'ਚ ਬੈਠਣਾ ਪੈਣਾ ਸੀ। ਪਰ ਇੱਥੇ ਲੱਲੂ ਦੀ ਮਾਂ ਨੇ ਲੱਲੂ ਦੀਆਂ ਜਿਹੜੀਆਂ ਉਹ ਸਿੱਧੀਆਂ ਪਾਤੀਆਂ। ਸੋ ਇੱਥੇ ਇਹ ਵੀ ਕਿਹਾ ਜਾ ਸਕਦਾ ਵੀ ਗੂੰਗੇ ਦੀ ਗੂੰਗੇ ਦੀ ਭਾਸ਼ਾ ਗੂੰਗੇ ਦੀ ਮਾਂ ਹੀ ਸਮਝ ਸਕਦੀ ਆ, ਜਾਂ ਇਹ ਕਹਿ ਲਓ ਵੀ ਲੱਲੂ ਕਰੇ ਕਵੱਲੀਆਂ ਰੱਬ ਸਿੱਧੀਆਂ ਪਾਵੇ। ਦੋਨੇ ਮੈਨੂੰ ਤਾਂ ਇਹ ਵਾਕ ਨੇ ਜਿਹੜੇ ਇਸ ਕਹਾਣੀ ਨਾਲ ਮਿਲਦੇ ਜੁਲਦੇ ਨਜ਼ਰ ਆਉਂਦੇ ਨੇ। ਤੁਹਾਨੂੰ ਕਹਾਣੀ ਕਿਵੇਂ ਲੱਗੀ? ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਧੰਨਵਾਦ।